ਡਿਪਾਰਟਮੈਂਟ ਦੇ ਕੋਈ ਕੰਮ ਸੀਗੇ, ਡਿਪਾਰਟਮੈਂਟ ਵੱਲੋਂ ਆਪਾਂ 15/7 ਨੂੰ ਇਹਨਾਂ ਤੋਂ ਫਾਈਲਾਂ ਮੰਗੀਆਂ ਸੀਗੀਆਂ ਸਿਵਲ ਬ੍ਰਾਂਚ ਤੋਂ, ਜਿਹੜਾ ਕਿ ਡੇਢ ਮਹੀਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਫਾਈਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ, ਨਾ ਇਹਨਾਂ ਨੇ ਫਾਈਲਾਂ ਦਿੱਤੀਆਂ। ਅੱਜ ਦੁਬਾਰਾ ਇਹਨਾਂ ਨੂੰ ਅੱਜ ਇੱਕ ਕੇਸ ਸਵੇਰੇ ਸਵੇਰੇ ਨਿਗਾਹ 'ਚ ਆਇਆ ਸੀਗਾ, ਉਹਦੇ ਵਾਸਤੇ ਇਹਨਾਂ ਦੀ ਇੱਕ MB ਹੁੰਦੀ ਹੈ, ਡਿਪਾਰਟਮੈਂਟ ਦੀ MB ਹੁੰਦੀ ਹੈ, ਸਿਵਲ ਡਿਪਾਰਟਮੈਂਟ 'ਚ ਜਿਹੜਾ ਹੁੰਦਾ ਜਿੰਨੇ ਵੀ ਕੰਮ ਹੁੰਦਾ MB 'ਚ ਨੋਟ ਕਰਕੇ ਉਹਦੀ ਪੇਮੈਂਟ ਤਾਂ ਬਣਦੀ ਹੈ। ਉਹ JE ਸਾਹਿਬ ਨੂੰ ਬੁਲਾਇਆ ਜਿਹਨਾਂ ਕੋਲ MB ਸੀਗੀ, ਵੀ 782 ਨੰਬਰ ਜਿਹੜੀ MB ਹੈ ਉਹ ਤੁਸੀਂ ਲਿਆ ਕੇ ਦਿਖਾ ਦਿਓ। ਚਲੋ ਦਫ਼ਤਰ ਆ ਗਏ। ਦਫ਼ਤਰ ਜਦ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਮੇਰੇ ਘਰੇ ਪਈ ਹੈ। ਮੈਂ ਕਿਹਾ ਚਲੋ ਘਰੇ ਚੱਲਦੇ ਹਾਂ, ਕਿਉਂਕਿ ਉਸ 'ਚ ਲਕੂਨਾ ਸੀਗਾ ਕੋਈ, ਮੈਨੂੰ ਵੀ ਡਾਊਟ ਸੀਗਾ ਵੀ ਜਿਵੇਂ ਪਤਾ ਲੱਗ ਰਿਹਾ ਸੀਗਾ ਵੀ ਵਿਦਆਊਟ ਕੰਮ ਕਰਿਆ ਇਹਨਾਂ ਨੇ 10 ਲੱਖ ਦੀ ਪੇਮੈਂਟ ਕਰਤੀ। ਤਾਂ ਜਦ ਉਹਨਾਂ ਦੇ ਘਰੇ ਗਏ ਤਾਂ ਉੱਥੇ ਵੀ MB ਮਿਲੀ ਨਹੀਂ। ਜਦ ਦਫ਼ਤਰ ਆਏ, SC ਸਾਹਿਬ ਮੇਰੇ ਨਾਲ ਸੀਗੇ, ਰਜਿੰਦਰ ਚੋਪੜਾ ਜੀ ਵੀ ਮੇਰੇ ਨਾਲ ਸੀਗੇ। ਮੈਂ ਕਿਹਾ ਵੀ ਇਕੱਲਾ ਕਾਹਨੂੰ ਜਾਣਾ, ਵੀ ਉਹਨਾਂ ਨੂੰ ਵੀ ਨਾਲ ਲੈ ਜਾਵਾਂ, ਕਿਉਂਕਿ ਟੈਕਨੀਕਲ ਬੰਦੇ ਆ, ਉਹ ਜ਼ਿਆਦਾ ਵਧੀਆ ਰਹੇਗਾ। ਤਾਂ ਅਜੇ ਤੱਕ 4 ਘੰਟੇ ਹੋ ਗਏ, ਇਹਨਾਂ ਕੋਲ MB ਨਹੀਂ ਲੱਭ ਰਹੀ, ਲੱਭ ਹੀ ਨਹੀਂ ਰਹੀ। ਇਹ ਤਾਂ ਕਹਿ ਰਹੇ ਵੀ ਹੁਣ ਲੱਭਦੀ ਹੋਣੀ, ਜਦ ਕਿ ਉਹ ਸਰਕਾਰੀ ਰਿਕਾਰਡ ਹੈ, ਉਸ ਇੱਕ ਇੱਕ ਪੈਸੇ ਦਾ ਹਿਸਾਬ ਹੁੰਦਾ, ਉਹ ਲੱਭਣੀ ਬਹੁਤ ਜ਼ਰੂਰੀ ਸੀ, ਕਿਉਂਕਿ ਸਾਰਾ ਇਸ 'ਚ ਘਪਲਾ ਹੋਇਆ ਪਿਆ।
ਕਿੰਨੇ ਕੁ ਦਾ ਘਪਲਾ ਜੀ, ਕਿੰਨੇ ਕਰੋੜਾਂ ਦਾ?
10 ਲੱਖ ਰੁਪਏ ਦਾ ਘਪਲਾ ਆਇਆ ਜੀ। ਬਾਕੀ 7 ਫਾਈਲਾਂ ਜਿਹੜੀਆਂ ਪੁਰਾਣੀਆਂ ਮੰਗਾਈਆਂ ਨੇ, ਇਸ ਵੀ ਕਰੋੜ ਰੁਪਏ ਦਾ ਘਪਲਾ ਹੈ।
ਕਿੰਨੇ ਦਾ?
1 ਕਰੋੜ ਦਾ ਘਪਲਾ ਇਸ 'ਚ ਹੈ। ਤੇ ਇਹਨਾਂ ਕੋਲ ਰਿਕਾਰਡ ਹੋਣ ਦੇ ਬਾਵਜੂਦ ਵੀ ਰਿਕਾਰਡ ਨਹੀਂ ਦਿਖਾਉਣਾ ਚਾਹੁੰਦੇ। ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਮਨਸ਼ਾ ਹੈ ਵੀ ਇਹਨਾਂ ਨੇ ਕੰਮ ਹੀ ਨਹੀਂ ਕਰੇ, ਇਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਦੇ ਟੈਕਸ ਦਾ ਪੈਸਾ, ਮੋਟੀ ਕਰਪਸ਼ਨ ਕਰੀ ਵੀ ਹੈਗੀ, ਜਿਸ ਕਰਕੇ ਫਾਈਲਾਂ ਨਹੀਂ ਦੇ ਰਹੇ। ਮੈਂ ਇਸ ਦੇ ਮੁਤਲਕ SSP vigilance ਉਹਨੂੰ ਵੀ ਫੋਨ ਤੇ ਗੱਲ ਹੋਈ ਹੈ, ਮੈਂ ਉਹਨਾਂ ਨੂੰ ਰਿਟਨ ਇਹ ਜਿਹੜੀ ਕੰਪਲੇਂਟ ਹੈ ਉਹਨਾਂ ਨੂੰ ਰਿਟਨ ਦੇਣ ਲੱਗਿਆ, ਔਰ ਆਪਣੇ ਡਿਪਾਰਟਮੈਂਟ 'ਚ ਆਪਣਾ ਜਿਹੜੇ ਲੋਕਲ ਬਾਡੀ ਮੰਤਰੀ ਹੈ ਉਹਨਾਂ ਨੂੰ ਵੀ ਰਿਟਨ ਭੇਜਣ ਲੱਗਿਆ ਵੀ ਇਹ ਜਿਹੜੇ ਅਫਸਰ ਹੈਗੇ, ਜਿਹੜੇ ਪੁਰਾਣੇ ਅਫਸਰ ਹੈਗੇ, ਜਿਹੜੇ ਕਿ ਫਾਈਲਾਂ ਸਾਡਾ ਹੱਕ ਹੈ ਫਾਈਲਾਂ ਦੇਖਣੀਆਂ, ਕਿਉਂਕਿ ਅਸੀਂ ਲੋਕਾਂ ਦੇ ਟੈਕਸ ਤੋਂ ਪੈਸੇ ਤੋਂ ਕੰਮ ਚਲਾਉਣਾ ਹੈਗਾ।
ਕਿਸੇ ਨਾਲ ਮਿਲੀ ਭੁਗਤ ਵੀ ਹੈਗੀ ਜਿਹਨਾਂ ਦੀ ਸਰਕਾਰ ਦੇ ਵਿੱਚ?
ਸਰਕਾਰ ਦੇ ਤਾਂ ਵਿੱਚ ਨਹੀਂ ਮਿਲੀ ਭੁਗਤ ਕਹਿ ਸਕਦੇ, ਕਿਉਂਕਿ ਮੰਤਰੀ ਲੈਵਲ ਤੇ ਜਦ ਜਾਏਗੀ ਤਾਂ ਇਨਕੁਆਇਰੀ ਜ਼ਰੂਰ ਹੋਏਗੀ। ਔਰ ਮਾਨ ਸਾਹਿਬ ਦੇ ਵੀ ਜਿਹੜੀ ਹੈਗੀ, ਮੈਂ ਉਹਨਾਂ ਨੂੰ ਵੀ ਲੈਟਰ ਪਾ ਰਿਹਾ ਇਹਨਾਂ ਦੀ ਫਾਈਲ ਦੇ, ਕਿਉਂਕਿ ਇਹਨਾਂ ਦੀ ਆਪਣੀ ਉਰੇ ਹੀ ਮਿਲੀ ਭੁਗਤ ਬਹੁਤ ਜ਼ਿਆਦਾ ਹੈ।
ਮਤਲਬ ਅਫਸਰਾਂ ਦੀ ਮਿਲੀ ਭੁਗਤ ਆ।
ਅਫਸਰਾਂ ਦੀ ਮਿਲੀ ਭੁਗਤ ਹੈ, ਇਹ ਤਾਂ ਫਾਈਲਾਂ ਨਹੀਂ ਦੇ ਰਹੇ, ਮਿਲੀ ਭੁਗਤ ਨਾ ਹੋਵੇ।
ਇਹ ਪੈਸਾ ਉਹ ਹੈ ਜੀ ਜਿਹੜੀਆਂ ਸੜਕਾਂ ਬਣ ਗਈਆਂ ਜਾਂ ਬਿਨ ਬਣਾਏ ਬਿੱਲ ਪਾਸ ਕਰਦੇ ਮਤਲਬ?
ਦੇਖੋ, ਅੱਜ ਵਾਲੀ ਜਿਹੜੀ ਸੀਗੀ MB, ਇਹਦੇ 'ਚ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ, ਸਿਰਫ ਪੇਮੈਂਟ ਪੇਮੈਂਟ ਕਰੀ ਹੈ 10 ਲੱਖ ਰੁਪਏ ਬਗੈਰ ਕੰਮ ਕਰੇ।
ਬਗੈਰ ਕੰਮ ਕੀਤੇ।
ਕੰਮ ਸੜਕਾਂ ਬਣਾਉਂਦੇ ਸੀ?
ਇਹਨਾਂ ਨੇ 70,000 ਇੱਟ ਮੰਗਾ ਲਈ, 200 ਥੈਲਾ ਸੀਮੈਂਟ ਦਾ ਹੈ, 213 ਮੀਟਰ ਪਾਈਪ ਲਾਈਨ ਹੈ, ਹਾਂਜੀ, 200 ਬੈਗ ਸੀਮੈਂਟ ਦੇ।
ਵੀ ਮਤਲਬ ਲੋਕਾਂ ਦਾ ਪੈਸਾ ਬਹੁਤ ਖਰਾਬ।
ਮੈਂ ਕਹਿੰਦਾ ਤੁਸੀਂ ਦਿਖਾ ਤਾਂ ਦਿਓ ਵੀ ਕਿੱਥੇ ਲਾਇਆ।
ਉਹ ਕੁਛ ਰਿਕਾਰਡ ਨਹੀਂ ਹੈਗਾ ਜੀ।
ਦੱਸ ਹੀ ਨਹੀਂ ਰਹੇ, ਕੋਈ ਅਫਸਰ ਆ ਹੀ ਨਹੀਂ ਰਿਹਾ।
ਲੋਕਾਂ ਦਾ ਪੈਸਾ ਇਵੇਂ ਖਰਾਬ ਹੋ ਰਿਹਾ ਕਰਪਸ਼ਨ ਦਾ। ਤੁਹਾਡੇ ਤੋਂ ਬਹੁਤ ਉਮੀਦਾਂ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ, ਕਦੋਂ ਤੱਕ ਇਹਨਾਂ ਨੂੰ ਸਜ਼ਾਵਾਂ ਮਿਲ ਜਾਣਗੀਆਂ ਵੱਡੇ ਜਿਹੜੇ ਅਧਿਕਾਰੀ ਹੈਗੇ ਆ?
ਦੇਖੋ, ਜਿਹੜਾ ਕਰਪਸ਼ਨ ਵਿੱਚ ਇਨਵੋਲਵ ਹੋਏਗਾ ਉਹਦੇ ਤੇ ਬਣਦੀ ਕਾਰਵਾਈ ਕਰੀ ਜਾਏਗੀ। ਹੋਰ ਪੂਰੀ ਕੋਸ਼ਿਸ਼ ਹੈ ਵੀ ਇਹ ਤਾਂ ਡਿਪਾਰਟਮੈਂਟ ਇਹਨਾਂ ਦੀ ਬਦਲੀ ਕਰ ਦੇਵੇ, ਵੈਲ ਐਂਡ ਗੁੱਡ, ਜਾਂ ਆਪ ਬਦਲੀ ਕਰਾ ਜਾਣ। ਨਹੀਂ, ਮੈਂ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਕਰਾਵਾਂਗਾ ਆਪ ਪਰਸਨਲ ਜਾ ਕੇ।
ਪਹਿਲਾਂ ਵੀ ਤੁਸੀਂ ਕਈਆਂ ਅਧਿਕਾਰੀਆਂ ਦੇ ਖਿਲਾਫ ਵਿਜੀਲੈਂਸ 'ਚ ਕੋਲ ਜਾਣ ਦੀ ਗੱਲ ਕੀਤੀ ਸੀ, ਪਰ ਗਏ ਨਹੀਂ ਹਲੇ ਤੱਕ। ਇਹ ਜਾਓਗੇ ਜਾਂ ਸਿਰਫ ਹਲੇ ਬਿਆਨ ਹੈ?
ਨਹੀਂ ਨਹੀਂ, ਜਾਵਾਂਗੇ, ਪਹਿਲਾਂ ਵੀ ਜਾ ਰਿਹਾ ਮੈਂ, ਇਨ ਟੱਚ ਜ਼ਰੂਰ ਹੈ ਵਿਜੀਲੈਂਸ ਅਧਿਕਾਰੀਆਂ ਨਾਲ।
ਹਾਂਜੀ।
ਮੇਰਾ ਪਹਿਲਾ ਰਿਕਾਰਡ ਵੀ ਰਿਹਾ, ਮੈਂ 30 ਸਾਲ ਪਹਿਲਾਂ ਇੱਕ ਡਾਕਟਰ ਗੁਪਤੇ ਨੂੰ ਵਿਜੀਲੈਂਸ ਫੜਾਇਆ ਸੀਗਾ। ਅਜੇ ਉਹ ਟਾਈਮ ਥੋੜ੍ਹਾ ਜਿਹਾ ਮੈਂ ਵੇਟ ਕਰ ਰਿਹਾ ਸੀਗਾ, ਕਿਉਂਕਿ ਪੱਕੇ ਪੈਰੀ ਜਾਈਏ, ਜੇ ਜਦ ਇਹਨਾਂ ਦੀ ਫਾਈਲਾਂ ਆ ਜਾਣਗੀਆਂ, ਜਦ ਪੱਕੇ ਪੈਰੀ ਜਾਵਾਂਗੇ ਤਾਂ ਰਿਕਾਰਡ ਜਿਹੜਾ ਨਾਲ ਹੋਣਾ ਚਾਹੀਦਾ, ਕਿਉਂਕਿ ਰਿਕਾਰਡ ਦੇਣ ਨੂੰ ਆਨਾਖਾਨੀ, ਜਿੰਨੀ ਆਨਾਖਾਨੀ ਕਰਨਗੇ, ਫਿਰ ਮੈਂ ਇਹਨਾਂ ਦੀ ਪ੍ਰੋਪਰਟੀ ਦੀ ਇਨਕੁਆਇਰੀ ਦੀ ਵੀ ਜਾਂਚ ਕਰਾਵਾਂ ਨਾਲ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ।
ਔਰ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਬਿਲਡਿੰਗ ਬ੍ਰਾਂਚ ਵਾਲੇ ਵੀ ਜਿਹੜੇ ਹੈਗੇ, ਜਿਹੜੇ ਵੀ
ਜੇ ਤੁਹਾਡੀ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਚੁਣਿਆ ਹੋਇਆ ਕੋਈ ਨੁਮਾਇੰਦਾ ਵਿੱਚ ਇਨਵੋਲਵ ਹੁੰਦਾ, ਉਹਦੇ ਖਿਲਾਫ ਵੀ ਕਾਰਵਾਈ ਵੀ ਕਰੋਗੇ?
ਸਰਕਾਰ ਦਾ ਨੁਮਾਇੰਦਾ ਹੋ ਹੀ ਨਹੀਂ ਸਕਦਾ ਕੋਈ ਇਨਵੋਲਵ, ਨਹੀਂ ਹੋ ਸਕਦਾ, ਇਨਵੋਲਵ ਨਹੀਂ ਹੋ ਸਕਦਾ।
ਜੇ ਹੁੰਦਾ ਹੈ।
ਸਰਕਾਰ ਦੀ ਪਾਲਿਸੀ ਹੈ, ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਅਮਨ ਅਰੋੜਾ, ਮਨੀਸ਼ ਸਿਸੋਦੀਆ ਜੀ ਇਮਾਨਦਾਰੀ ਨਾਲ ਕਹਿੰਦੇ ਕੰਮ ਕਰੋ। ਮੈਨੂੰ ਹੁਣ ਉਹਨੇ ਲਾਇਆ, ਮੈਂ ਤਾਂ ਇਮਾਨਦਾਰੀ ਕਰਕੇ ਲਾਇਆ, ਇਮਾਨਦਾਰੀ ਕਰਕੇ ਮੈਨੂੰ ਪਾਰਟੀ ਨੇ ਲਾਇਆ। ਮੇਰੇ ਨਾਲ ਅੱਜ ਕੌਂਸਲਰ ਸਾਹਿਬਾਨ ਕੁਲਵੰਤ ਜੀ ਹੈਗੇ, ਗੋਲਡੀ ਜੀ ਹੈਗੇ, ਵਿਰਦੀ ਜੀ ਹੈਗੇ, ਨਿਸ਼ਾਨ ਜੀ ਹੈਗੇ, ਇਹ ਸਾਡੇ ਸਾਰੇ MC ਹੈ। ਹੁਣ ਇੱਕ ਕੰਪਲੇਂਟ ਸੀਗੀ ਅੰਜਨਾ ਦੀ, ਉਹਨੂੰ ਅਸੀਂ ਉਰੇ ਤੋਂ ਟਰਾਂਸਫਰ ਕਰਾਇਆ ਹੈ। ਇਹ ਕੋਸ਼ਿਸ਼ ਹੈ ਵੀ ਸ਼ਾਇਦ ਉਹਨੂੰ ਇੱਕ ਦੋ ਦਿਨ ਦੇ ਵਿੱਚ ਬਿਲਡਿੰਗ ਇੰਸਪੈਕਟਰ, ਕਿਉਂਕਿ ਜਿਹੜੇ ਉਰੇ ਲੋਕਲੀ ਬਦਲੀ ਕਰਾਈ ਹੈ ਉਹਦੀ, ਦੂਜਾ ਸੈਕਟਰ ਚੇਂਜ ਕਰਤਾ।
ਬਿਲਡਿੰਗ ਇੰਸਪੈਕਟਰ ਹੈ ਇਹ? ਕਿੱਥੇ ਦੀ ਬਦਲੀ ਹੋਈ ਹੈ ਜੀ?
ਬਾਕੀ ਕੋਸ਼ਿਸ਼ ਕਰ ਰਹੇ ਹਾਂ ਵੀ ਸ਼ਾਇਦ ਉਹਦੀ ਬਦਲੀ ਵੀ ਮੰਤਰੀ ਸਾਹਿਬ ਨੂੰ ਲਿਖ ਕੇ ਵੀ ਭੇਜਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਹਾਊਸ 'ਚ ਉਹਦਾ ਮਤਾ ਪਿਆ ਸੀਗਾ, ਇਸ ਕਰਕੇ ਮੰਤਰੀ ਸਾਹਿਬ ਨੂੰ ਰਿਟਨ ਵੀ ਦਿੱਤਾ ਹੋਇਆ ਹੈਗਾ। ਉਹ ਥੋੜ੍ਹੀ ਫਲੱਡ ਕਰਕੇ ਡੇਟ ਵੱਧ ਗਈ, ਤਾਂ ਉਸ ਡੇਟ ਦੀ ਇੰਤਜ਼ਾਰ ਕਰ ਰਹੇ ਹਾਂ। Thank you very much, thank you.